ਮੇਰਾ ਨਾਮ ਜਗਰੂਪ ਸਿੰਘ ਹੈ, ਤੇਜਾ ਰੁਹੇਲਾ ਪਿੰਡ ਹੈ ਮੇਰਾ ਤੇ ਮੈਂ ਬਾਹਰ ਢਾਣੀ ਤੇ ਰਹਿੰਦਾ। ਤੇ ਆਹ ਨੁਕਸਾਨ ਜੀ, ਸਾਡੇ ਦੀਵਾਰ ਬੈਠ ਗਈ ਜੀ, ਜਿਹੜੀ ਮਤਲਬ ਵੀ ਪਾਣੀ ਆਉਣ ਦੀ ਵਜ੍ਹਾ ਨਾਲ। ਇੱਕ ਸਰਦਾਰ ਸ਼ਬੇਗ ਸਿੰਘ ਹੈ ਜਿਨ੍ਹਾਂ ਨੇ ਮੇਰਾ ਨੁਕਸਾਨ ਪਹਿਲਾਂ ਤੋਂ ਕਰਤਾ, ਰਹਿੰਦਾ ਖਾਂਦਾ ਪਾਣੀ ਨੇ ਕਰਤਾ। ਜਦੋਂ ਦੋ ਹਜ਼ਾਰ ਤੇਈ ਵਿੱਚ ਸਿਰਫ ਦਰਾੜਾਂ ਸੀਗੀਆਂ ਤੇ ਸਰਕਾਰ ਨੇ ਮੇਰੀ ਕੋਈ ਨਹੀਂ ਮਦਦ ਕੀਤੀ, ਤੇ ਅੱਜ ਕੱਲ੍ਹ ਵੀ ਮੈਨੂੰ ਲੱਗਦਾ ਵੀ ਸਰਕਾਰ ਮੇਰੀ ਮਦਦ ਨਹੀਂ ਕਰ ਰਹੀ, ਨਾ ਹੀ ਕੋਈ ਸਾਡੀ ਸਾਰ ਲੈਣ ਆਇਆ। ਔਰ ਬਾਕੀ ਸੰਸਥਾ ਵਾਲਿਆਂ ਨੂੰ ਮੇਰੀ ਬੇਨਤੀ ਹੈ ਵੀ ਉਹ ਮੇਰੀ ਮਦਦ ਕਰਨ ਤਾਂ ਕਰ ਸਕਦੇ ਨੇ, ਕੋਈ ਵੀ ਸੰਸਥਾ ਵਾਲਾ ਉਹ ਮੇਰੀ ਮਦਦ ਕਰਨ। ਜਿਹੜੇ ਮੇਰੇ ਮਕਾਨ ਆ, ਡਿੱਗਿਆ ਮਕਾਨ ਹੈਗਾ, ਉਹਨੂੰ ਪੂਰੀ ਤਰ੍ਹਾਂ ਮੁਕੰਮਲ ਕੀਤਾ ਜਾਵੇ। ਮੈਂ ਗਰੀਬ ਘਰ ਹਾਂ, ਮਜ਼ਦੂਰੀ ਕਰਨਾ, ਮੇਰੇ ਕੋਈ ਅਹ, ਮ, ਚਾਰਾ ਨਹੀਂ ਹੈਗਾ, ਨਾ ਕੋਈ ਦਿਹਾੜੀ ਹੈ, ਨਾ ਕੋਈ ਮੇਰੀ ਨੌਕਰੀ ਹੈ। ਤੇ ਇਸ ਵਾਸਤੇ ਮੇਰੀ ਸਰਕਾਰ ਅੱਗੇ ਵੀ ਔਰ ਸੰਸਥਾ ਵਾਲੇ ਅੱਗੇ ਵੀ ਮੇਰੀ ਬੇਨਤੀ ਹੈ ਕਿ ਮੈਨੂੰ ਜਿਹੜਾ ਮਕਾਨ ਮੁਕੰਮਲ ਕਰਕੇ ਦਿੱਤਾ ਜਾਵੇ ਤੇ ਜਾਂ ਤਾਂ ਕਿ ਜਿਹੜੇ ਮੈਂ ਵਸੋਂ ਕਰ ਸਕਾਂ। ਹਾਲਾਂਕਿ ਮੇਰੇ ਕਾਨੇ ਵਾਲਾ ਮਕਾਨ ਹੈ, ਕੋਈ ਛੱਤ ਜਿਹੜੀ ਹੈ ਬਿਲਕੁਲ ਕਮਜ਼ੋਰ ਹੈਗੀ ਹੈ। ਜੇ ਮੈਂ ਕੱਲ੍ਹ ਨੂੰ ਬਣਾਉਣਾ ਵੀ ਚਾਹਾਂ ਤਾਂ ਮੇਰੇ ਕੋਲ ਬਣਨਾ ਨਹੀਂ ਗਾ ਸਰ। ਹੋਰ ਬਾਕੀ ਤੁਸੀਂ ਆਏ ਸਾਡੀ ਸਾਰ ਲੈਣ ਵਾਸਤੇ ਪਹਿਲੀ ਵਾਰ, ਜਿਨ੍ਹਾਂ ਨੇ ਆ ਕੇ ਤੇ ਬੜਾ ਬੜਾ ਤੁਹਾਡਾ ਵੀ ਧੰਨਵਾਦ, ਜਿਨ੍ਹਾਂ ਨੇ ਮੇਰੀ ਸਾਰ ਆ ਕੇ ਲਈ ਹੈ ਤੇ ਮੇਰਾ ਹਾਲ ਚਾਲ ਪੁੱਛਿਆ ਜੀ।
ਅ, ਮਕਾਨਾਂ ਨੂੰ ਹੋਰ ਵੀ ਦਰਾੜਾਂ ਪੈ ਚੁੱਕੀਆਂ ਹੋਣਗੀਆਂ?
ਹਾਂਜੀ, ਚਾਰ ਚੁਫੇਰੇ ਦਰਾੜਾਂ ਹੀ ਦਰਾੜਾਂ ਹੈ ਜੀ। ਦੂਜੇ ਮਕਾਨ ਦੇ ਵੀ ਖਤਰਾ ਹੈ ਜੀ, ਜਿਹੜਾ ਮੇਰਾ ਭਰਾ ਦਾ ਹੈਗਾ ਮਕਾਨ, ਉਹਨੂੰ ਵੀ ਖਤਰਾ ਹੈ। ਅਸੀਂ ਇਸ ਘਰ ਵਿੱਚ ਤਿੰਨ ਅਮ, ਜਾਣੇ ਘਰ ਰਹਿੰਦੇ ਹਾਂ, ਜਿਹੜਾ ਇੱਕ ਮੇਰਾ ਬੇਟਾ ਔਰ ਇੱਕ ਮੈਂ ਹੈਗਾ ਔਰ ਇੱਕ ਮੇਰਾ ਜਿਹੜਾ ਭਰਾ ਰਹਿੰਦਾ, ਜਿਹਦੇ ਤਿੰਨ ਪਰਿਵਾਰ ਹੈਗੇ ਨੇ, ਦਸ ਜੀ ਬਣਦੇ ਆ। ਤਿੰਨਾਂ ਪਰਿਵਾਰਾਂ ਦਾ ਗੁਜ਼ਾਰਾ ਵੀ ਨਹੀਂ ਹੁੰਦਾ, ਪਰ ਜੇ ਮਕਾਨ ਹੋਵੇ ਤਾਂ ਚਲੋ ਆਪਾਂ ਉਹਦਾ ਕਿਧਰੇ ਗੁਜ਼ਾਰਾ ਕਰ ਸਕਦੇ ਹਾਂ। ਉਦੋਂ ਵੀ ਸਾਡੇ ਦੀਵਾਰਾਂ ਪਾਟ ਗਈਆਂ ਸੀ, ਪਲੱਛਾਂ ਬੈਠ ਗਈਆਂ ਸੀ, ਇਸੇ ਤਰ੍ਹਾਂ ਹੀ ਪਲੱਛਾਂ ਬੈਠ ਗਿਆ ਸੀਗੀਆਂ। ਕੋਈ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ। ਇੱਕ ਮਕਾਨ ਕੱਚਾ ਸੀਗਾ, ਉਹ ਡਿੱਗ ਪਿਆ ਸੀਗਾ, ਜਿਹੜਾ ਉਹਨੂੰ ਝੋਪੜਾ ਬਣਾ ਦਿੱਤਾ ਗਿਆ ਸਰਕਾਰ ਨੇ। ਉਹ ਸਾਨੂੰ ਚਾਰ ਪੰਜ ਹਜ਼ਾਰ ਰੁਪਇਆ ਮੁਆਵਜ਼ਾ ਮਿਲਿਆ, ਉਹ ਤੇ ਸਾਡਾ ਚੁੱਲ੍ਹਾ ਵੀ ਨਹੀਂ ਬਣਿਆ ਜੀ। ਜਿਹੜਾ ਮੰਨ ਲਓ ਵੀ ਵੀ ਸਰਕਾਰ ਕਹਿੰਦੀ ਅਸੀਂ ਮੁਆਵਜ਼ਾ ਦਿੱਤਾ, ਮੁਆਵਜ਼ਾ ਸਾਨੂੰ ਕੁਛ ਨਹੀਂ ਮਿਲਿਆ ਜੀ। ਦੋ ਹਜ਼ਾਰ ਤੇਈ ਵਿੱਚ ਸਗੋਂ ਸਾਡਾ ਜੀ ਉਦੋਂ ਵੀ ਜ਼ਿਆਦਾ ਨੁਕਸਾਨ ਹੋਇਆ ਸੀਗਾ, ਮਾਲੀ ਨੁਕਸਾਨ ਵੀ ਬਹੁਤ ਹੋਇਆ ਸੀਗਾ। ਹੁਣ ਵੀ ਸਾਡਾ ਨੁਕਸਾਨ, ਮਾਲੀ ਨੁਕਸਾਨ ਬਹੁਤ ਹੈ। ਇਸ ਪਾਣੀ ਦੇ ਵਿੱਚ ਪਤਾ ਨਹੀਂ ਸਾਡੇ ਭਾਂਡੇ ਕਿੰਨੇ ਕੁ ਪਏ ਔਰ ਇੱਟਾਂ ਸਾਰੀਆਂ ਵਿੱਚ ਡਿੱਗੀਆਂ ਪਈਆਂ ਖੱਡੇ ਦੇ, ਔਰ ਸਾਡੇ ਬਿਸਤਰੇ ਬੁਸਤਰੇ ਸਾਰੇ ਭਿੱਜ ਗਏ ਜੀ। ਕੋਈ ਮਤਲਬ ਪਾਉਣ ਜੋਗੀ ਕੋਈ ਚੀਜ਼ ਨਹੀਂ ਰਹਿ ਗਈ। ਦਾਣੇ ਸਾਡੇ ਉਹ ਭਿੱਜ ਗਏ, ਸਾਨੂੰ ਖਾਣ ਜੋਗੀ ਕੁਛ ਨਹੀਂ ਰਿਹਾ। ਆਹ ਸੰਸਥਾ ਵਾਲੇ ਜਿਹੜੇ ਜਿਹੜੇ ਵਿਚਾਰੇ ਆ ਰੋਟੀ ਵੰਡਦੇ ਫਿਰਦੇ ਨੂੰ, ਆਟਾ ਵੰਡਦੇ ਫਿਰਦੇ, ਉਹੀ ਸਾਡੇ ਕੋਲ ਆਟਾ ਹੈਗਾ ਜਿਹੜਾ ਚਾਰ ਪੰਜ ਥੈਲੀਆਂ, ਅਸੀਂ ਉਹਨਾਂ ਦਾ ਗੁਜ਼ਾਰਾ ਕਰਾਂਗੇ। ਉਹ ਤੋਂ ਬਾਅਦ ਨਰਮਾ ਚਲੇ ਜਾਵਾਂਗੇ, ਉੱਥੋਂ ਖਾਵਾਂਗੇ, ਫਿਰ ਮੁੱਲ ਮੁੱਲ ਲੈ ਕੇ ਖਾਵਾਂਗੇ। ਤਕਰੀਬਨ ਸਾਢੇ ਤਿੰਨ ਫੁੱਟ ਜਾਂ ਤਿੰਨ ਫੁੱਟ ਦੇ ਕਰੀਬ ਹੋਈ।
ਜਿਹੜੇ ਘਰ ਦੇ ਵਿੱਚ ਪਾਣੀ ਦਾਖਲ ਹੋਇਆ ਰਿਹਾ। ਇਧਰੋਂ ਪਾਣੀ ਆਉਂਦਾ ਸੀਗਾ ਤੇ ਇਧਰ ਨੂੰ ਨਿਕਲ ਜਾਂਦਾ ਸੀਗਾ। ਜਿਹੜਾ ਅਮ, ਥੱਲੇ ਨੀਵਾਂ ਖੱਡਾ ਹੈਗਾ, ਲੋਕਾਂ ਨੇ ਰੇਤਾ ਚੱਕਿਆ ਜੀ ਉੱਥੋਂ, ਬਿਲਕੁਲ ਉਹਨਾਂ ਨੇ ਨਜ਼ਦੀਕ ਚੱਕਿਆ। ਜੋ ਸਰਦਾਰ ਸੁਬੇਗ ਸਿੰਘ ਹੈਗਾ ਜ਼ਿਮੀਂਦਾਰ, ਉਹ ਕਹਿੰਦੇ ਮੇਰੀ ਜ਼ਮੀਨ ਹੈ ਭਾਈ, ਉਹਦੀ ਜ਼ਮੀਨ ਸੀ, ਉਹਨੇ ਚੱਕ ਲਿਆ। ਸਾਲ ਚ ਆ ਕੇ ਮਾਈਨਿੰਗ ਕਰਦਾ ਰਿਹਾ ਰੇਤੇ ਦੀ ਪਾਣੀ ਆਉਣ ਤੋਂ ਪਹਿਲੇ। ਰਾਤ ਨੂੰ ਰੇਤਾ ਚੱਕਦਾ ਸੀਗਾ, ਰਾਤ ਨੂੰ ਖੱਡਾ ਬੰਦ ਕਰ ਦਿੰਦਾ ਸੀਗਾ। ਹਾਂਜੀ, ਉਹ ਪੰਚਾਇਤ ਦੀ ਸਹਿਮਤੀ ਨਾਲ ਵੈਸੇ ਚਾਵੇ। ਪਹਿਲੇ ਮਿੱਟੀ ਦਾ ਪੰਚਾਇਤ ਨੇ ਚੁਕਵਾਈ, ਜਿਹੜੇ ਅਹ, ਰੇਤਾ ਮਾਈਨਿੰਗ ਉਹ ਆਪ ਕਰਦਾ ਰਿਹਾ। ਅਸੀਂ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ ਤੇਜਾ ਰੁਹੇਲਾ ਵਿੱਚ ਹੈ, ਅਸੀਂ ਉੱਥੇ ਅਮ, ਘੱਟੋ ਘੱਟ ਸਤਾਰਾਂ ਦਿਨ ਰਹਿ ਕੇ ਆਏ ਜੀ। ਜਿਹੜੇ ਸਾਨੂੰ ਵਾਪਸੀ ਆਏ ਤਾਂ ਪਾਣੀ ਪਾਣੀ ਸੀਗਾ। ਅਸੀਂ ਬਾਲਟੀਆਂ ਨੂੰ ਬਾਹਰ ਸੁੱਟ ਕੇ ਤੇ ਉਹ ਪਾਣੀ ਜਿਹੜਾ ਹੈਗਾ ਸੁਕਾਇਆ। ਸੁਕਾ ਕੇ ਜਿਹੜੇ ਕੋਈ ਕਰੇ ਮ- ਮਾੜੀ ਮੋਟੀ ਮਿੱਟੀ ਕੰਧਾਂ ਨਾਲ ਵੱਜਦੀ ਸੀਗੀ, ਉਹ ਅਸੀਂ ਖਿਲਾਰਤੀ ਤੇ ਜਿਹਦੇ ਕਾਰਨ ਸਾਡੇ ਅਮ, ਪੈਣ ਸਾਰਨ ਵਾਲੀ ਜ਼ਮੀਨ ਬਣ ਗਈ। ਅਸੀਂ ਹੁਣ ਘਰ 'ਚ ਬੈਠੇ ਹਾਂ। ਤਕਰੀਬਨ ਜੇ ਮਕਾਨ ਦਾ ਹਿਸਾਬ ਲਾਈਏ ਤਾਂ ਅੱਜ ਕੱਲ੍ਹ ਡੇਢ ਲੱਖ ਤੋਂ ਘੱਟ ਨ- ਮਕਾ- ਮਕਾਨ ਨਹੀਂ ਬਣਦਾ ਗਾ। ਬਾਕੀ ਦਾ ਨੁਕਸਾਨ ਲਾਈਏ ਤਾਂ ਅਹ, ਜਿਵੇਂ ਫਲੱਸ਼ਾਂ ਢਹਿ ਗਈਆਂ, ਪੰਜਾਹ ਹਜ਼ਾਰ ਦੀ ਫਲੱਸ਼ ਗਈ ਔਰ ਅਮ, ਜਿਹੜੇ ਸਾਡੇ ਬਿਸਤਰੇ ਗਏ ਉਹ ਦਸ ਵੀਹ ਹਜ਼ਾਰ ਦੇ ਹੋ ਗਏ, ਦੋ ਲੱਖ ਦੇ ਲਗਭਗ ਨੁਕਸਾਨ ਹੋ ਗਿਆ ਜੀ। ਸਰਕਾਰ ਤੋਂ ਮੇਰੀ ਬੇਨਤੀ ਹੈ ਕਿ ਮੈਨੂੰ ਜਿਹੜਾ ਵੀ ਮੇਰਾ ਨੁਕਸਾਨ ਹੋਇਆ ਤਾਂ ਮੈਨੂੰ ਇਹ ਦਿੱਤਾ ਜਾਵੇ, ਮੇਰਾ ਮਕਾਨ ਬਣਵਾਇਆ ਜਾਵੇ ਜਿਹਦੇ ਵਿੱਚ ਅਸੀਂ ਵਸ ਸਕੀਏ ਜਾਂ ਅਸੀਂ ਕੋਈ ਗੁਜ਼ਾਰਾ ਕਰ ਸਕੀਏ। ਬਾਹਰ ਜਾਣ ਦੀ ਅਮ, ਮਤਲਬ ਕੋਈ ਸਹੂਲਤ ਨਹੀਂ ਹੈਗੀ। ਜਿਹੜੇ ਵੀ ਜ਼ਿਮੀਂਦਾਰ ਆਪਣੇ ਬਾਹਰ ਜਾਵਾਂਗੇ, ਅਮ, ਲੈਟਰਿੰਗ ਜਾਵਾਂਗੇ ਤਾਂ ਸਾਨੂੰ ਉਹ ਅਮ, ਗਾਲਾਂ ਕੱਢਣਗੇ। ਇਸ ਵਾਸਤੇ ਸਾਡੀ ਫਲੱਸ਼ ਵੀ ਜਿਹੜੀ ਕਮਜ਼ੋਰ ਹੈਗੀ, ਜਲਦੀ ਜਿੰਨਾ ਵੀ ਜਲਦੀ ਹੋ ਸਕੇ ਉਹਨੇ ਜਲਦੀ ਜਲਦੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਔਰ ਮੇਰੇ ਸਰਕਾਰ ਅੱਗੇ ਇਹ ਵੀ ਬੇਨਤੀ ਹੈ ਵੀ ਭਾਵੇਂ ਕੋਈ ਅਮ, ਜ਼ਮੀਨ ਵਾਲਾ ਜਾਂ ਅਮ, ਮਜ਼ਦੂਰ ਬੰਦਾ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਮੁਆਵਜ਼ਾ ਜਿੰਨਾ ਜਿੰਨਾ ਨੁਕਸਾਨ ਹੋਇਆ ਉਹਨਾਂ ਨੂੰ ਦਿੱਤਾ ਜਾਵੇ। ਮੇਰੇ ਆਪ ਤੋਂ ਤਾਂ ਨਹੀਂ ਹੁੰਦਾ ਜੀ, ਇੱਕ ਮੇਰਾ ਬੇਟਾ ਹੈਗਾ, ਉਹ ਹੀ ਕਰਦਾ ਹੈਗਾ ਦਿਹਾੜੀ ਦੱਪਾ। ਮੇਰੇ ਤਾਂ ਆਪਦੀਆਂ ਲੱਤਾਂ ਖੜੀਆਂ ਹੋਈਆਂ, ਹਾਰਟ ਦੀ ਸ਼ਿਕਾਇਤ ਹੈਗੀ, ਮੈਥੋਂ ਕੰਮ ਕੋਈ ਨਹੀਂ ਹੁੰਦਾ ਜੀ, ਮੈਂ ਮੰਜੀ ਤੇ ਹੀ ਬੈਠਾ ਰਹਿਣਾ। ਜਿਸ ਤਰ੍ਹਾਂ ਤੁਸੀਂ ਆ ਮੇਰੇ ਸਾਹਮਣੇ ਤੁਸੀਂ ਆਏ ਖੜੇ ਜੀ, ਇਸੇ ਤਰ੍ਹਾਂ ਹੀ ਮੈਂ ਬੈਠਾ ਰਹਿਣਾ ਔਰ ਮੈਥੋਂ ਤੁਰਿਆ ਫਿਰਿਆ ਨਹੀਂ ਜਾਂਦਾ ਜੀ ਤੇ ਨਾ ਹੀ ਮੈਂ ਕੁਝ ਕਰ ਸਕਦਾ। ਜ਼ਿਆਦਾਤਰ ਮੈਨੂੰ ਸਮਾਜ ਸੇਵਾ ਤੋਂ ਲੱਗ ਰਹੀ ਹੈ, ਜੋ ਸਮਾਜ ਵਿੱਚ ਅਹ, ਇਹ ਵਿਚਾਰੇ ਸੇਵਾ ਕਰਦੇ ਫਿਰਦੇ ਹੈਗੇ, ਉਹਨਾਂ ਤੋਂ ਮੈਨੂੰ ਉਮੀਦ ਹੈਗੀ ਤੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਜਿੰਨਾ ਹੀ ਜਲਦੀ ਹੋ ਸਕੇ ਤੁਸੀਂ ਸਾਡੇ ਕੋਲੇ ਆਓ, ਸਾਡੀ ਹਾਲਤ ਵੇਖੋ, ਉਦੋਂ ਬਾਅਦ ਸਾਨੂੰ ਜਿਹੜਾ ਵੀ ਸਾਡਾ ਮਕਾਨ ਬਣਦਾ ਸਾਨੂੰ ਬਣਾ ਕੇ ਦਿਓ।
ਅਸੀਂ ਰੇਤਾ ਨਹੀਂ ਚੁਕਵਾਇਆ, ਸਰਪੰਚ ਮਿੱਟੀ ਚੁੱਕੀ, ਰੇਤਾ ਨੇ ਸਨਾ ਵੇਚ ਚੁੱਕੇ ਸਨਾ ਅਸੀਂ ਵੇਚਾ ਹੈ। ਇਹ ਸਰਪੰਚ ਦੀ ਮਿੱਟੀ ਚੁਆਈ ਸਾਡੇ ਘਰਾਂ ਕੋਲ ਸੜਕ ਹੈਗੀ ਸੀ, ਉੱਥੇ ਮਿੱਟੀ ਸਰਪੰਚ ਪਵਾਈ ਹੈ। ਹਾਂਜੀ।
ਉਹ ਸੜਕਾਂ ਤੇ ਮਿੱਟੀ ਪਵਾਈ ਗਈ ਸੀ?
ਹਾਂ, ਸੜਕਾਂ ਤੇ ਮਿੱਟੀ ਪਵਾਈ ਆ, ਸਾਡੇ ਘਰਾਂ ਕੋਲ ਮਿੱਟੀ ਪਈ ਤੇ ਸਰਪੰਚ ਦੇ ਘਰੇ ਮਿੱਟੀ ਪਈ ਆ ਇਸ ਟਾਈਮ ਸੜਕ ਤੇ।
ਠੀਕ ਹੈ। ਕੋਈ ਰੇਤਾ ਨਹੀਂ ਚਕਵਾਇਆ ਗਿਆ?
ਨਾ, ਰੇਤਾ ਨਹੀਂ ਚਵਾਇਆ ਸੀ।
ਕਿੰਨੀ ਥਾਂ ਕਿੰਨੀ ਹੈਗੀ ਸੀ ਤੁਹਾਡੀ ਉਹ?
ਇਹ ਕੀ ਤੇਰਾਂ ਮਰਲੇ।
ਅੱਛਾ, ਉਹ ਤੁਹਾਡੀ ਆਪਦੀ ਥਾਂ ਹੈਗੀ?
ਹਾਂ, ਸਾਡੇ ਆਪ ਦੀ ਮਾਲਕੀ ਹੈ, ਹਾਂਜੀ।
ਉਹਦੇ ਨੀਂਦ ਨਾਲੋਂ ਵੀ ਮਿੱਟੀ ਚਕਵਾਈ ਗਈ, ਉਹਨਾਂ ਕਰਕੇ ਨੁਕਸਾਨ ਹੋਇਆ।
ਨਹੀਂ ਵੀ ਵੀਰ ਮੈਂ ਇੰਨੀ ਥਾਂ ਸੀ ਛੱਡੀ ਸੀ ਨਾਲ, ਉਹ ਪਾਣੀ ਨਾਲ ਖਾਰ ਗਈ ਥੱਲੇ, ਅਸੀਂ ਨਹੀਂ ਚੱਕੀ ਉੱਥੋਂ। ਜਲਾਮ ਲਾਖ ਚੁੱਕਾ ਵੀ ਵੀ ਇਹਨਾਂ ਤੇ ਕਮਰਾ ਡਿੱਗਾ ਸੀ, ਨਹੀਂ ਡਿੱਗ ਗਿਆ। ਕਮਰੇ ਅੱਗੇ ਚੱਕ ਚੁੱਕ ਤੇ ਵੀ ਛੀਵਾਂ ਸੀ, ਹੋਰ ਚੱਕ ਲਈਏ। ਕੋਈ ਰੰਜਿਸ਼ ਨਹੀਂ, ਐਵੇਂ ਹੀ ਆਂਦੇ ਜਾਂਦੇ ਸੀ ਅੱਗੇ ਵਰਤਦੇ ਸੀ ਤਾਂ ਵੀ ਨਹੀਂ ਪਈ। ਹਾਂ, ਝੂਠ ਲਗਾ ਰਿਹਾ।